Jagraon ਤੋਂ Aam Aadmi Party ਦੀ ਵਿਧਾਇਕਾ Sarabjit Kaur Mouke ਨੂੰ ਲੈ ਕੇ ਕਈ ਦਿਨਾਂ ਤੋਂ ਅਟਕਲਾਂ ਲਗਾਈਆਂ ਜਾ ਰਹੀਆਂ ਨੇ ਕਿ ਉਹ ਪਾਰਟੀ ਤੋਂ ਅਸਤੀਫਾ ਦੇ ਸਕਦੇ ਨੇ, ਤੇ ਇਹਨਾਂ ਅਟਕਲਾਂ ਨੂੰ ਉਸ ਵੇਲੇ ਹੋਰ ਬਲ ਮਿਲਿਆ ਜਦੋਂ ਉਹਨਾਂ ਦਾ ਮੋਬਾਈਲ ਫੋਨ ਬੰਦ ਮਿਲਿਆ, ਘਰ 'ਚ ਵੀ ਤਾਲਾ ਲੱਗਿਆ ਮਿਲਿਆ ਤੇ ਜਦੋਂ ਉਹਨਾਂ ਦੇ ਪਤੀ ਸੁਖਵਿੰਦਰ ਸਿੰਘ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦਾ ਨੰਬਰ ਵੀ ਬੰਦ ਆ ਰਿਹਾ ਸੀ। ਉੱਥੇ ਕੇਜਰੀਵਾਲ ਦੀ ਬਰਨਾਲਾ ਵਿਖੇ ਰੈਲੀ ਵਿੱਚ ਵੀ ਉਹ ਮੌਜੂਦ ਨਹੀਂ ਸਨ, ਜਿਸ ਕਰਕੇ ਲੋਕਾਂ ਨੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਜਲਦ ਹੀ ਉਹ ਪਾਰਟੀ ਤੋਂ ਅਸਤੀਫਾ ਦੇ ਸਕਦੇ ਨੇ। ਪਰ ਇਸ ਸੰਬੰਧੀ ਜਦੋਂ ਸਾਡੀ ਟੀਮ ਨੇ ਜਗਰਾਉਂ ਤੋਂ Aam Aadmi Party ਦੇ ਜਨਰਲ ਸੈਕਟਰੀ ਗੋਪੀ ਸ਼ਰਮਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਅਜਿਹੀ ਕੋਈ ਗੱਲ ਨਹੀਂ ਹੈ। ਇਸ ਦੌਰਾਨ ਉਹਨਾਂ sukhpal khaira ਨੂੰ ਵੀ ਲੰਮੇ ਹੱਥੀਂ ਲਿਆ।
ਮੈਡਮ Sarabjit Kaur Mouke ਜੀ ਪਾਰਟੀ ਨੂੰ ਦੱਸ ਕੇ ਇੱਕ ਹਫ਼ਤਾ ਪਹਿਲੇ ਗੁਜਰਾਤ ਇੱਕ ਫੈਮਿਲੀ ਫੰਕਸ਼ਨ ਵਿੱਚ ਗਏ ਨੇ। ਇਹਦੇ ਬਾਰੇ ਪਾਰਟੀ ਨੂੰ ਪਹਿਲਾਂ ਹੀ ਪਤਾ ਸੀ। ਤੇ ਜਿਹੜਾ ਤੁਸੀਂ ਕੁਐਸਚਨ ਕਰ ਰਹੇ ਹੋ ਕਿ ਪਾਰਟੀ ਨੂੰ ਜਲਦੀ ਅਲਵਿਦਾ ਕਹਿ ਸਕਦੇ ਨੇ, ਇਹ ਇਸ ਵਿੱਚ ਕੋਈ ਸੱਚਾਈ ਨਹੀਂ। ਸਰ, ਮੇਰੀ ਪਾਰਟੀ ਵਿੱਚ ਜੋ ਡਿਊਟੀ ਲੱਗੀ ਸੀ ਉਹ ਨੀਚੇ ਲੱਗੀ ਸੀ, ਪਰ ਸਟੇਜ ਦੇ ਵਿੱਚ ਮੇਰੇ ਹਿਸਾਬ ਨਾਲ ਤਾਂ ਐਸੀ ਕੋਈ ਗੱਲ ਹੋਈ ਨਹੀਂ। ਜੇ ਹੋਈ ਹੈ ਤਾਂ ਉਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ। ਨਹੀਂ ਸਰ, ਅੱਗੇ ਜਿਵੇਂ ਹੁੰਦਾ ਸੀਗਾ ਕਿ ਰੈਲੀ ਦੀ ਬੱਸਾਂ ਭੇਜਣ ਵੇਲੇ ਇੱਕ ਜਗ੍ਹਾ ਤੇ ਇੱਕ ਪੁਆਇੰਟ ਦੇ ਉੱਤੇ ਇਕੱਠੀਆਂ ਕਰਕੇ ਉਹਦੀ ਫੋਟੋ ਖਿੱਚਦੇ ਹੁੰਦੇ ਸੀ, ਇਸ ਵਾਰ ਅਸੀਂ ਉੱਦਾਂ ਨਹੀਂ ਕੀਤਾ। ਇਸ ਵਾਰ ਅਸੀਂ ਹਰ ਇੱਕ ਪਿੰਡਾਂ ਵਿੱਚ ਜਾਂ ਏਰੀਏ ਵਿੱਚ ਬੱਸਾਂ ਭੇਜੀਆਂ ਸੀ, ਉਹ ਬੱਸਾਂ ਉਹ ਗਈਆਂ ਵੀ ਆ ਰੈਲੀ ਵਿੱਚ। ਮਤਲਬ ਕਿ ਕਹਿ ਸਕਦੇ ਹਾਂ ਕਿ ਅਸੀਂ ਇੱਕ ਗਰੁੱਪ ਕਰਕੇ ਇਕੱਠ ਕਰਕੇ ਫੋਟੋ ਨਹੀਂ ਖਿੱਚੀ, ਜਿਹਦੇ ਕਰਕੇ ਮੀਡੀਆ ਨੂੰ ਲੱਗ ਰਿਹਾ ਸ਼ਾਇਦ ਬੱਸਾਂ ਨਹੀਂ ਗਈਆਂ। ਜਗਰਾਉਂ ਤੋਂ ਪਹਿਲੇ ਵਾਂਗੂ ਹੀ ਬੱਸਾਂ ਗਈਆਂ ਵਾ। ਤੇ ਦੂਜੀ ਜਿਹੜੀ ਗੱਲ ਫੋਨ ਬੰਦ ਕਰਨ ਦੀ ਆ, ਇੱਕ ਉਹਨਾਂ ਦਾ ਫੈਮਿਲੀ ਫੰਕਸ਼ਨ ਹੋਣ ਕਰਕੇ ਜਿਵੇਂ ਬਾਰ-ਬਾਰ ਉਹਨਾਂ ਨੂੰ ਫੋਨ ਕਰਕੇ ਪਬਲਿਕ ਦੇ ਵਰਕਰ ਜਾਂ ਕੁਝ ਡਿਸਟਰਬ ਹੋ ਸਕਦੇ ਆ, ਉਹਦੇ ਕਰਕੇ ਫੋਨ ਬੰਦ ਹੋ ਸਕਦਾ ਵਾ। ਇਹਦੇ ਵਿੱਚ ਇਹ ਆਪਾਂ ਇਹਦਾ ਇਹ ਨਹੀਂ ਕਹਿ ਸਕਦੇ ਕਿ ਮੈਡਮ ਪਾਰਟੀ ਛੱਡ ਰਹੇ ਨੇ ਜਾਂ ਕੁਛ। ਪਾਰਟੀ ਦੇ ਸੰਪਰਕ ਵਿੱਚ ਨੇ, ਪਾਰਟੀ ਨੂੰ ਦੱਸ ਕੇ ਉਹ ਵਿਆਹ ਦੇ ਵਿੱਚ ਗੁਜਰਾਤ ਗਏ ਨੇ ਤੇ ਅੱਜ ਕੱਲ੍ਹ ਦੇ ਵਿੱਚ ਉਹ ਵਾਪਸ ਵੀ ਆ ਜਾਣਗੇ।
ਹੁਣ ਸੱਚਾਈ ਕੀ ਹੈ ਉਹ ਰੱਬ ਜਾਣੇ ਜਾਂ ਤਾਂ ਫਿਰ SARBJEET MANUKE ਖੁਦ, ਪਰ ਜੋ ਵੀ ਹੈ ਇਸ ਵਾਰ Aam Aadmi Party ਨੂੰ ਪੰਜਾਬ ਵਿੱਚ ਆਪਣੀ ਹੋਂਦ ਨੂੰ ਮੁੜ ਸਥਾਪਿਤ ਕਰਨ ਲਈ ਅੱਡੀ ਚੋਟੀ ਦਾ ਜ਼ੋਰ ਲਗਾਉਣਾ ਪਵੇਗਾ। ਜਗਰਾਉਂ ਤੋਂ ਰਾਮ ਚਾਵਲਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।